ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਅੱਜ ਆਏ ਹਾਂ ਜੀ ਬੀਡੀਓ ਦਫ਼ਤਰ, ਜਿੱਥੇ ਕਿ ਇੱਕ ਪਰਿਵਾਰ ਧੁੱਪ ਦੇ ਵਿੱਚ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਧਰਨੇ ਤੇ ਬੈਠਾ ਵਾ। ਪੁੱਛਾਂਗੇ ਕੀ ਮਸਲਾ ਸਾਰਾ। ਸੋ ਆਓ ਗੱਲਬਾਤ ਕਰਦੇ ਹਾਂ ਉਸ ਪਰਿਵਾਰ ਦੇ ਨਾਲ ਵੀ ਪੂਰਾ ਕੀ ਮਸਲਾ ਵਾ। ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਨਹੀਂ, ਕੋਈ ਕਮੈਂਟ ਨਹੀਂ ਵੀਰੇ।
ਨਾਂ ਕੀ ਹੈ ਜੀ?
ਨਹੀਂ, ਕੋਈ ਨਹੀਂ, ਅਸੀਂ ਗੱਲਬਾਤ ਕਰਨੀ ਹੈ।
ਅੱਛਾ, ਨਹੀਂ ਬੈਠੇ ਸੀ ਤੁਸੀਂ ਆ ਕੇ ਬੀਡੀਓ ਦਫ਼ਤਰ ਵਿੱਚ ਬੈਠ ਕੇ ਆਏ, ਬੱਚਿਆਂ ਨਾਲ ਧੁੱਪੇ ਬੈਠੇ ਆ, ਕੋਈ ਮਸਲਾ ਹੋਊਗਾ ਤਾਂਹੀਓ ਬੈਠੇ ਆ।
ਮਸਲਾ ਵੀਰੇ ਸਾਡਾ ਹੈਗਾ ਮਸਲਾ, ਕੋਈ ਨਾ, ਅਸੀਂ ਹੱਲ ਹੋ ਜਾਣਾ ਸਾਡਾ, ਸੈਕਟਰੀ ਸਾਹਿਬ ਨਾਲ ਹੋ ਰਹੀ ਹੈ ਗੱਲ, ਮਸਲਾ ਹੱਲ ਹੋ।
ਨਹੀਂ ਸੈਕਟਰੀ ਸਾਹਿਬ, ਪਹਿਲਾਂ ਤਾਂ ਤੁਸੀਂ ਹੁਣ ਬਿਆਨ ਦੇਣ ਲੱਗੇ ਸੀ, ਹੁਣ ਇੱਕਦਮ ਕੀ ਹੋ ਗਿਆ, ਸੈਕਟਰੀ ਸਾਹਿਬ ਆ ਗਏ?
ਜਾਂ ਸ਼ਾਮ ਤੱਕ ਹੋ ਜੂ।
ਬੱਚਿਆਂ ਨਾਲ ਲੈ ਕੇ ਧੁੱਪ 'ਚ ਬੈਠੇ ਆ।
ਹੈਲੋ,
ਸੈਕਟਰੀ ਸਾਹਿਬ, ਕੀ ਮਸਲਾ ਜੀ ਇਹਨਾਂ ਦਾ?
ਇਹਨਾਂ ਦਾ ਗਲੀ ਦਾ ਜੀ।
ਠੀਕ ਆ ਵੀਰੇ।
ਹਾਂਜੀ,
ਕਦੋਂ ਵੀਰੇ?
ਵੀਡੀਓ ਸਾਹਿਬ ਨਾਲ ਗੱਲ ਕਰ ਲਓ ਜੀ।
ਅੱਛਾ ਜੀ, ਗਲੀ ਦਾ ਮਸਲਾ ਕਿਹੜੇ ਪਿੰਡੋਂ ਆਇਆ ਜੀ ਇਹ?
ਵੀਰੇ ਜੇ ਨਾ ਪਹੁੰਚਿਆ ਮੈਂ ਸਵੇਰੇ ਫੇਰ ਆਊਂਗਾ। ਹੁਣ ਮੈਂ ਪੱਤਰਕਾਰਾਂ ਨੂੰ ਕੁਛ ਨਹੀਂ ਕਿਹਾ, ਮੈਂ ਤਾਂ ਹੁਣ ਲੱਗਿਆ।
ਵੀਰੇ ਕੀ ਮਸਲਾ ਇਹਨਾਂ ਦੱਸਿਓ ਮਾੜਾ ਜਿਹਾ,
ਇਹਨਾਂ ਦਾ
ਠੀਕ ਆ, ਜੇ ਨਾ ਪਹੁੰਚਿਆ ਮੈਂ
ਜਾਣਕਾਰੀ ਦਿਓ।
ਭੂਮੀ ਪੁਰੇ ਦਾ ਜੀ,
ਹਾਂਜੀ,
ਸਵੇਰੇ ਆ ਜਾਣਾ।
ਗਲੀ ਦਾ ਮਸਲਾ ਜੀ ਕੋਈ ਇਹਨਾਂ ਦਾ।
ਕਿਹੜੇ ਪਿੰਡੋਂ ਆਇਆ ਜੀ ਇਹ?
ਕਿਹੜੇ ਪਿੰਡ ਦੇ ਆ?
ਉਹ ਦੱਸਦੇ ਜੀ ਆਪ ਹੀ, ਦੋ ਮਿੰਟ।
ਅੱਛਾ, ਸੋ ਸੈਕਟਰੀ ਸਾਹਿਬ ਆਏ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ।
ਠੀਕ ਹੈ ਜੀ,
ਸੋ
ਆ ਜਾਓ ਵੀਰੇ,
ਨਹੀਂ, ਹੋ ਗਿਆ ਹੱਲ ਸਾਡਾ ਜੀ।
ਆ ਜਾਓ,
ਅੱਛਾ ਜੀ, ਨਹੀਂ
ਹਾਂਜੀ।
ਆ ਜਾ,
ਪਹਿਲਾਂ ਤੁਸੀਂ ਮਿਲੇ ਸੀ ਇਧਰ?
ਨਹੀਂ, ਕੋਈ ਨਾ, ਹੱਲ ਹੋ ਗਿਆ ਜੀ ਸਾਡਾ
ਹਾਂਜੀ,
ਆ ਜਾਓ ਪੁੱਤ, ਆ ਜਾਓ।
ਬਸ ਜੀ।
ਸੋ ਸੈਕਟਰੀ ਸਾਹਿਬ ਨੇ ਕਿਸੇ ਨਾਲ ਗੱਲ ਕਰਾਈ ਆ, ਬੀਡੀਓ ਸਾਹਿਬ ਨਾਲ ਗੱਲ ਕਰਾਈ ਆ ਜਾਂ ਕਿਸੇ ਹੋਰ ਨਾਲ ਗੱਲ ਕਰਾਈ ਆ, ਪਰ ਮੀਡੀਆ ਨੂੰ ਪਹਿਲਾਂ ਸੱਦਿਆ ਗਿਆ ਸੀਗਾ, ਇਸ ਤੋਂ ਬਾਅਦ ਚ ਵਾਈਟ ਦੇਣ ਉਹਨਾਂ ਨੇ ਮਨਾ ਕਰਤਾ। ਸੋ ਬੀਡੀਓ ਸਾਹਿਬ ਇਸ ਮਸਲੇ ਉੱਤੇ ਕੀ ਵਿਚਾਰ ਕਰ ਰਹੇ ਆ, ਸੋ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਪਰਿਵਾਰ ਇੱਥੇ ਧੁੱਪ 'ਚ ਦੋ ਘੰਟੇ ਹੋ ਗਏ ਕਿਉਂ ਬੈਠਾ ਸੀਗਾ, ਰੀਜ਼ਨ ਕੀ ਸੀਗਾ।